ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀ ਕੁਝ ਵਿਸ਼ੇਸ਼ ਖਬਰਾਂ ਵੱਲ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਉਹਨਾਂ ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲੰਮੇ ਹੱਥੀ ਲਿਆ ਤੇ ਉਹਨਾਂ ਕਿਹਾ ਕਿ ਨਵਜੋਤ ਕੌਰ ਸਿੱਧੂ ਸਾਰਿਆਂ ਦੇ ਰੇਟ ਦੱਸ ਰਹੀ ਹੈ ਤੇ ਪਹਾੜਾਂ ਤੋਂ ਜੋਗੀ ਯਾਨੀ ਨਵਜੋਤ ਸਿੱਧੂ ਵੀ ਵਾਪਸ ਆ ਗਿਆ। ਕੈਪਟਨ ਅਮਰਿੰਦਰ ਸਿੰਘ ਤੇ ਬੋਲਦਿਆਂ ਉਹਨਾਂ ਕਿਹਾ ਕਿ ਚੋਣਾਂ ਨੇੜੇ ਆਉਂਦੇ ਹੀ ਇਹਨਾਂ ਨੂੰ ਪੰਜਾਬ ਯਾਦ ਆ ਜਾਂਦਾ ਹੈ ਤੇ ਹੁਣ ਕੈਪਟਨ ਭਾਜਪਾ ਨੂੰ ਨਿਸ਼ਾਨਾ ਬਣਾ ਰਹੇ ਨੇ ਤੇ ਜੇਕਰ ਉਹਨਾਂ ਨੂੰ ਭਾਜਪਾ ਤੋਂ ਇੰਨੀ ਦਿੱਕਤ ਹੈ ਤਾਂ ਉਹ ਅਸਤੀਫਾ ਦੇ ਦੇਣ।
ਉਹ ਨਵਜੋਤ ਕੌਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ 'ਚੋਂ ਜੋਗੀ ਵੀ ਉਤਰ ਆਇਆ ਚਾਰ ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ। ਠੀਕ ਹੈ ਨਾ? ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ। ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ। ਇੱਕ ਨੇ ਤਾਂ ਸਿੱਧੇ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ, ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਮੈਨੂੰ ਇੰਨਾ ਕੁ ਉਹਨਾਂ ਨਾਲ ਸ਼ਿਕਵਾ ਹੈਗਾ ਕਿ ਜੇ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਸੀ, ਬਹੁਤ ਵੱਡੀ ਮਿਨਿਸਟਰੀ ਹੈ, ਤਾਂ ਉਹ ਸ਼ਹਿਰਾਂ ਦੀ ਗੰਦਗੀ ਕੱਢ ਸਕਦੇ ਸੀ। ਸ਼ਹਿਰਾਂ ਸੀਵਰੇਜ ਦੀ ਪ੍ਰੋਬਲਮ ਹੈ, ਸਟਰੀਟ ਲਾਈਟਾਂ ਦੀ ਪ੍ਰੋਬਲਮ, ਚਲੋ ਅਸੀਂ ਕਰਨ ਲੱਗੇ ਹੋਏ ਹਾਂ, ਸੜਕਾਂ ਦੀ ਪ੍ਰੋਬਲਮ, ਸ਼ਹਿਰਾਂ ਦੇ ਪਾਰਕ, ਅਰਬਨ ਡਿਵੈਲਪਮੈਂਟ ਚਲੋ ਸ਼ਹਿਰਾਂ ਨਾਲ ਰਿਲੇਟਡ ਹੈ। ਉਸ ਤੋਂ ਬਾਅਦ ਉਹਨੂੰ ਉਹ ਤੋਂ ਵੱਡਾ ਵੀ ਮਹਿਕਮਾ ਮਿਲ ਗਿਆ ਸੀ, ਬਿਜਲੀ। ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ। ਸਿੱਧੂ ਸਾਹਿਬ ਸੰਭਾਲਦੇ ਆ ਉਹਦਾ ਮੰਤਰਾਲੇ ਦਾ, ਕਹਿੰਦੇ ਮੈਂ ਛੇ ਸੌ ਯੂਨਿਟ ਫ੍ਰੀ ਕਰੂੰਗਾ। ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ ਮੈਂ ਤਾਂ ਕਰਨ ਨੂੰ ਫਿਰਦਾ, ਕੈਪਟਨ ਅਮਰਿੰਦਰ ਨਹੀਂ ਕਰਨ ਦਿੰਦਾ, ਤਾਂ ਵੀ ਸਿੱਧੂ ਹੀਰੋ ਸੀ। ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ, ਵਿਨ ਵਿਨ ਸਿਚੁਏਸ਼ਨ ਸੀ। ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਛੇ ਛੇ ਮਹੀਨੇ ਫਾਈਲਾਂ ਨਹੀਂ ਸਾਈਨ ਕਰਦਾ ਸੀ। ਤੁਸੀਂ ਬਲੀਵ ਕਰਿਓ ਕਿ ਸਾਢੇ ਤਿੰਨ ਸਾਲ ਚ ਹੁਣ ਜਦੋਂ ਤੇ ਮੈਂ ਕਾਰਜਭਾਰ ਸੰਭਾਲਿਆ, ਸਾਢੇ ਬਾਰਾਂ ਹਜ਼ਾਰ ਫਾਈਲਾਂ ਸਾਈਨ ਕਰਤੀਆਂ ਮੈਂ। ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ ਮੈਂ ਚਾਹੁੰਦਾ ਨਹੀਂ।
ਤੇ ਇਹੀ ਤਾਂ ਕੰਮ ਦਿੱਤਾ ਲੋਕਾਂ ਨੇ ਸਾਨੂੰ, ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਕਿ ਸਾਨੂੰ ਇਹ ਕੰਮ ਦਿਓ, ਅਸੀਂ ਨਿਭਾਵਾਂਗੇ। ਤੇ ਅਸੀਂ ਸਾਈਨ ਵੀ ਨਾ ਕਰੀਏ। ਤਿੰਨ ਤਿੰਨ ਵਜੇ ਤੱਕ, ਦੋ ਦੋ ਵਜੇ ਤੱਕ ਇੱਥੇ ਅਫਸਰਾਂ ਨੂੰ ਬਿਠਾਈ ਰੱਖਦੇ ਸੀ, ਸਵੇਰੇ ਅੱਠ ਵਜੇ ਬੁਲਾ ਕੇ। ਉਹੀ ਅਫਸਰ ਨੇ। ਮੈਂ ਸਾਢੇ ਸੱਤ ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਦਾ ਸਵੇਰੇ, ਛੋਟਾ ਹਾਥੀ ਭਰ ਲਿਆਉਂਦਾ ਤੜਕੀ। ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ, ਇਹਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਇਹ ਸਾਈਨ ਕਰਨ ਨਾਲ। ਤੇ ਸਿੱਧੂ ਸਾਹਿਬ ਨੇ ਫੋਨ ਮੰਤਰਾਲੇ ਨਹੀਂ ਸੰਭਾਲਿਆ, ਤੇ ਜਿਹੜਾ ਮੈਂ ਮੰਤਰਾਲੇ ਸੀ ਉਹਦੇ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ। ਇਹ ਅਸਲ 'ਚ ਨਾ ਮੈਂ ਦੱਸਦਾ, ਰਾਹੁਲ ਗਾਂਧੀ ਦੀ ਤੇ ਨਵਜੋਤ ਸਿੱਧੂ ਦੀ ਇੱਕੋ ਹੀ ਪ੍ਰੋਬਲਮ ਹੈ। ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ, ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ, ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਆਹੀ ਗੱਲ ਨਵਜੋਤ ਸਿੱਧੂ ਕਹਿੰਦਾ, ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ, ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ। ਇੱਥੇ ਫਸਿਆ ਪਿਆ ਪੇਚ ਇਹਨਾਂ ਦਾ। ਇਹਦੇ 'ਚ ਮੈਂ ਕੀ ਕਰਾਂ, ਕਾਂਗਰਸ ਦਾ ਆਪਸ 'ਚ ਹੈ ਵੀ ਉਹ ਕਿਉਂ ਲੜਦੇ ਰਹੇ, ਕਿਉਂ ਨਹੀਂ ਫਾਈਲਾਂ ਸਾਈਨ ਹੋਈਆਂ, ਪਿਸਿਆ ਕੌਣ ਇਹ 'ਚ? ਚਲੋ ਇੱਕ ਇੱਕ ਪੁੜ ਚੱਲਦਾ ਹੁੰਦਾ ਚੱਕੀ ਦਾ, ਤਾਹਾਂ ਵਾਲਾ ਪੁੜ ਚੱਲਦਾ ਹੁੰਦਾ, ਥੱਲੇ ਵਾਲਾ ਪੁੜ ਖੜਾ ਹੁੰਦਾ, ਚੱਕੀ ਚੱਲਦੀ ਹੈ। ਚਲੋ ਨਵਜੋਤ ਸਿੱਧੂ ਵਾਲਾ ਪੁੜ ਖੜਾ ਸੀ, ਨਹੀਂ ਚੱਲਦਾ ਸੀ, ਜਦੋਂ ਉਹਦੇ ਮੁਤਾਬਕ ਨਹੀਂ ਮਿਲੀ ਉਹਨੂੰ ਜਿਹੜੀ ਉਹ ਕਹਿੰਦਾ ਮੇਰੇ ਮੁਤਾਬਕ ਮੈਨੂੰ ਮਿਨਿਸਟਰੀ ਨਹੀਂ ਮਿਲੀ ਜਾਂ ਮੇਰੇ ਨਾਲ ਵਾਅਦਾ ਕੀਤਾ ਸੀ ਫਲਾਣਾ, ਤਾਂ ਫਿਰ ਉੱਪਰੋਂ ਪੁੜ ਚੱਲਦੇ ਸੀ ਕੈਪਟਨ ਅਮਰਿੰਦਰ ਦਾ, ਬਾਅਦ ਚ ਪੁੜ ਬਦਲ ਕੇ ਚੰਨੀ ਵਾਲਾ ਧਰ ਲਿਆ ਸੀ ਇਹਨਾਂ ਨੇ। ਤੇ ਵਿਚਾਲੇ ਦਾਣੇ ਦਾਣੇ ਕੌਣ ਸੀਗੇ? ਦਾਣੇ ਪਬਲਿਕ। ਪਿਸੀ ਕੌਣ? ਪੰਜਾਬ ਦੀ ਜਨਤਾ। ਫਾਈਲਾਂ ਭਾਵੇਂ ਇਹਨੇ ਭੇਜੀਆਂ, ਭਾਵੇਂ ਉਹਨੇ ਨਹੀਂ ਸਾਈਨ ਕੀਤੀਆਂ, ਭਾਵੇਂ ਉਹਨੇ ਰਿਜੈਕਟ ਕੀਤੀਆਂ, ਭਾਵੇਂ ਇਹਨੇ ਨਹੀਂ ਸਾਈਨ ਰਿਜੈਕਟ ਕੀਤੀਆਂ, ਉਹ 'ਚ ਨੁਕਸਾਨ ਕਿਹਦਾ ਹੋਇਆ? ਪੰਜਾਬ ਦੇ ਲੋਕਾਂ ਦਾ। ਹੁਣ ਇੱਕ ਦੂਜੇ ਨੂੰ ਟਵੀਟ ਕਰਕੇ ਇਹ ਕਹੀ ਜਾਂਦੇ ਤੂੰ ਐ ਨਾ ਕਰ, ਮੈਂ ਐ ਨਾ ਕਰਾਂ, ਮੈਂ ਉਹ ਨਾ ਕਰਾਂ, ਤੂੰ ਆ ਨਾ ਕਰ। ਗੱਡੀ ਲੰਘ ਗਈ। ਮੈਂ ਦੱਸ ਦਿੰਦਾ ਗੱਡੀ ਲੰਘ ਗਈ। ਜਦੋਂ ਗੱਡੀ ਲੰਘਦੀ ਹੁੰਦੀ ਹੈ ਨਾ, ਤੁਹਾਡੀ ਵੀ ਬਹੁਤ ਵਾਰੀ ਲੰਘੀ ਹੋਣੀ ਗੱਡੀ, ਤੁਸੀਂ ਭੱਜ ਕੇ ਸਟੇਸ਼ਨ ਤੇ ਜਾਂਦੇ ਆ, ਆਖਰੀ ਡੱਬੇ ਦਾ ਨਾ ਇੱਕ ਕ੍ਰਾਸ ਲੱਗਿਆ ਹੁੰਦਾ ਹੈ, ਕਾਟਾ ਜਿਹਾ। ਜਦੋਂ ਕਾਟਾ ਜਿਹਾ ਦਿਖ ਗਿਆ ਤਾਂ ਮਤਲਬ ਉਹ ਜਾਂਦੀ ਹੈ। ਇਹਨਾਂ ਦੋਨਾਂ ਦੇ ਨਾ ਕਾਟਾ ਲੱਗ ਗਿਆ ਹੁਣ, ਲੋਕਾਂ ਨੇ ਲਾਤਾ, ਗੱਡੀ ਲੰਘ ਗਈ ਇਹਨਾਂ ਦੀ ਹੁਣ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।